ਅੱਜ ਪੰਜਾਬ ਬੰਦ ਨੂੰ ਲੈ ਕੇ ਲੁਧਿਆਣੇ ਅ, ਅੱਡੇ ਦੇ ਉੱਤੇ ਵੀ ਜਿਹੜਾ ਹੈਗਾ ਇਸ ਡਰਾਈਵਰ ਭਾਈਆਂ ਵੱਲੋਂ ਬਹੁਤ ਜ਼ਿਆਦਾ ਸਮਰਥਨ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ ਤੇ ਕਾਊਂਟਰ ਜਿਹੜੇ ਬਿਲਕੁਲ ਨੇ ਖਾਲੀ ਦੇ ਖਾਲੀ ਪਏ ਨੇ। ਜਿੰਨੇ ਵੀ ਯਾਤਰੀ ਆਉਣ ਜਾਣ ਵਾਲੇ ਨੇ, ਬਹੁਤ ਹੀ ਜ਼ਿਆਦਾ ਪਰੇਸ਼ਾਨ ਜਿਹੜੇ ਹੈਗੇ ਉਹ ਨਜ਼ਰ ਆ ਰਹੇ ਨੇ ਤੇ ਅੱਡਾ ਜਿਹੜਾ ਲੁਧਿਆਣੇ ਵਾਲਾ ਬਿਲਕੁਲ ਚਕਾਚਕ ਭਰਿਆ ਹੋਇਆ ਹੈ, ਕਿਉਂਕਿ ਅ, ਸਮਰਥਨ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਦਿਖਾਈ ਦੇ ਰਿਹਾ ਹੈ। ਪਰ ਆਪਸ ਵਿੱਚ ਜਿਹੜੇ ਹੈਗੇ ਉਹ ਕਿਤੇ ਨਾ ਕਿਤੇ ਡਰਾਈਵਰ ਭਾਈ ਵੀ ਪਿੱਟਦੇ ਆਏ, ਕਿਉਂਕਿ ਅ, ਜੁਝਾਰ ਜੁਝਾਰ ਜਿਹੜੀ ਬੱਸ ਹੈ ਉਹ ਚੰਡੀਗੜ੍ਹ ਨੂੰ ਲੱਗੀ ਹੈ ਤੇ ਲੱਗਦੀ ਸਾਰ ਹੀ ਹਾਊਸਫੁੱਲ ਹੋ ਜਾਂਦੀ ਹੈ ਤੇ ਸਾਰੀ ਫਕਾ ਫਕ ਭਰ ਜਾਂਦੀ ਹੈ। ਲੇਕਿਨ ਉਸ ਗੱਡੀ ਨੂੰ ਜਿਹੜਾ ਹੈਗਾ ਰੋਕਣ ਵਾਸਤੇ ਉਹਨਾਂ ਦੇ ਆਪ ਦੂਜੇ ਡਰਾਈਵਰ ਭਾਈ ਜਿਹੜੇ ਨੇ ਅੱਗੇ ਆ ਜਾਂਦੇ ਨੇ, ਕਿਉਂਕਿ ਉਹ ਬਿਲਕੁਲ ਵੀ ਸਮਰਥਨ ਜਿਹੜਾ ਹੈਗਾ ਜ਼ਬਰਦਸਤ ਦੇ ਰਹੇ ਨੇ ਤੇ ਇਸ ਕਰਕੇ ਕੁਝ ਡਰਾਈਵਰ ਭਾਈ ਜਿਹੜੇ ਹੈਗੇ ਆ ਇਸ ਸਮਰਥਨ ਨੂੰ ਲੈ ਕੇ ਆਪਸ ਵਿੱਚ ਭਿੜਦੇ ਨਜ਼ਰ ਆਏ ਆ ਤੇ ਕਿਹੜੀਆਂ ਕਿਹੜੀਆਂ ਜਿਹੜੀਆਂ ਹੈਗੀਆਂ ਉੱਥੇ ਅ, ਤੂ ਤੂ ਮੈਂ ਮੈਂ ਜਿਹੜੀ ਹੈਗੀ ਉਹ ਤਕਰੀਬਨ ਤਕਰੀਬਨ ਵੱਧਦੀ ਜਾ ਰਹੀ ਸੀ। ਪਰ ਫਿਰ ਵੀ ਕਿਤੇ ਨਾ ਅ, ਕਿਤੇ ਜਿਹੜਾ ਮਾ- ਅ, ਮਾਹੌਲ ਆ ਉਹ ਸ਼ਾਂਤ ਨਜ਼ਰ ਨਹੀਂ ਆ ਰਿਹਾ ਤੇ ਹੰਗਾਮੇ ਜਿਹੜੇ ਹੈਗੇ ਉਹ ਥਾਂ ਥਾਂ ਤੇ ਦੇ- ਦੇਖਣ ਨੂੰ ਮਿਲ ਰਹੇ ਆ। ਤੁਸੀਂ ਜੁੜੇ ਰਹੋ ਮ- ਨਵੀਂ ਤੋਂ ਨਵੀਂ ਅਪਡੇਟ ਦੇ ਲਈ, ਕਿਉਂਕਿ ਅ, ਜਿਹੜਾ ਮ, ਪੰਜਾਬ ਬੰਦ ਨੂੰ ਲੈ ਕੇ ਬਹੁਤ ਜ਼- ਜਗ੍ਹਾਵਾਂ ਤੇ ਅ, ਕਿਤੇ ਅ, ਪੁਲਿਸ ਵੱਲੋਂ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਅ, ਭਰਮਾ ਹੁੰਗਾਰਾ ਦਿੱਤਾ ਜਾ ਰਿਹਾ ਹੈ ਤੇ ਇਹਨਾਂ ਨੂੰ ਹੰਗਾਮੇ ਹੀ ਪੁਲਿਸ ਕਿਹੜੇ ਪ੍ਰਬੰਧ ਕਰ ਰਹੀ ਹੈ, ਪਰ ਜ਼ਿਆਦਾਤਰ ਜਿਹੜਾ ਹੈਗਾ ਉਹ ਸਮਰਥਨ ਜਿਹੜਾ ਹੈਗਾ ਬਹੁਤ ਸਾਰਾ ਦੇਖਣ ਨੂੰ ਜਾ ਰਿਹਾ। ਥਾਂ ਥਾਂ ਤੇ ਜਿਹੜਾ ਹੈਗੇ ਆ ਉਹ ਕਿਸਾਨਾਂ ਨੇ ਆਪਣੇ ਧਰਨੇ ਜਿਹੜੇ ਅ, ਰਸਤੇ ਜਿਹੜੀਆਂ ਸੜਕਾਂ ਤੇ ਬਹੁਤ ਬਲੌਕ ਹੋ ਚੁੱਕੀਆਂ ਨੇ ਤੇ ਸਾਰਿਆਂ ਨੂੰ ਅਪਡੇਟ ਹੈ ਕਿ ਆਪਣੇ ਹੀ ਘਰਾਂ ਦੇ ਵਿੱਚ ਰਹੋ, ਜਿੱਥੇ ਵੀ ਤੁਸੀਂ ਹੋ ਉੱਥੇ ਦੇ ਉੱਥੇ ਰਹੋ, ਕਿਉਂਕਿ ਬਾਹਰ ਨਾ ਨਿਕਲੋ ਤੇ ਕਿ ਬਹੁਤ ਸਾਰਾ ਨੁਕਸਾਨ ਜਿਹੜਾ ਇਹ ਹੋ ਸਕਦਾ ਹੈ। ਕਿਸਾਨਾਂ ਵੱਲੋਂ ਰੇਲ ਗੱਡੀਆਂ ਤੋਂ ਲੈ ਕੇ ਲਾ ਛੋਟੀ ਆਵਾਜਾਈ ਤੋਂ ਲੈ ਕੇ ਦੁੱਧ ਦੀਆਂ ਦੁਕਾਨਾਂ ਤੋਂ ਲੈ ਕੇ ਲਾ ਕਿਸੇ ਅ, ਕੋਈ ਵਰਗ ਹੋਵੇ, ਸਾਰੇ ਵਰਗਾਂ ਨੂੰ ਬੇਨਤੀ ਜਿਹੜੀ ਹੈਗੀ ਆ ਉਹ ਕਿਸਾਨਾਂ ਵੱਲੋਂ ਕੀਤੀ ਗਈ ਹੈ ਤੇ ਸਾਰਿਆਂ ਦਾ ਸਮਰਥਨ ਜਿਹੜਾ ਹੈਗਾ ਬਹੁਤ ਸਾਰਾ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਜੁ- ਜੁੜੇ ਰਹੋ ਪੀਵੀਆਰ ਅਪਡੇਟ ਦੇ ਨਾਲ ਤੇ ਕਿਹੜੇ ਹ- ਹੰਗਾਮੇ ਵਿੱਚ ਕੀ ਕੀ ਹੋਇਆ ਉਹ ਤੁਹਾਨੂੰ ਸੁਣਾਉਂਦੇ ਆ।
ਗੱਡੀ ਲਾ ਲਈ, ਕੋਈ ਗੱਲ ਨਹੀਂ, ਗੱਡੀ ਲੱਗੀ ਜਾਂ ਦਫਾ ਕਰ, ਪਰ ਉਹਨੂੰ ਬੰਦੇ ਨੂੰ ਮਿੱਠਾ ਪਿਆਰ ਦਾ ਬੋਲ, ਉਹਨੂੰ ਬੋਲ ਤਾਂ ਪਿਆਰ ਨਾਲ, ਭਾਈ ਗੱਡੀ ਕੋਈ ਨਾ ਲੱਗੀ। ਉਹ ਬਾਈ ਜੀ, ਘੁਮਾਉਣ ਨੂੰ ਉੱਧਰ ਵੀ ਹੈਗੀ ਆ ਜਗ੍ਹਾ।
ਕੀ ਕਿਹਾ ਸੀ? ਖਰਚਾ ਕਿਹਾ ਸੀ?
ਮੈਂ ਤੈਨੂੰ ਕਿਹਾ ਸੀ ਬਾਈ।
ਖਰਚਾ ਕਿਹਾ ਸੀ?